ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਆਪਣੀ ਕਲਗੀ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਗਏ ਆ ਤਾਂ ਭਾਈ ਸੰਗਤ ਸਿੰਘ ਜੀ ਨੂੰ ਦੇ ਗਏ। ਜਦੋਂ ਖਾਲਸਾ ਰਾਜ ਆਇਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀਆਂ ਨੇ ਇਹ ਕਲਗੀ ਸੰਗਤ ਸਿੰਘ ਜੀ ਦੇ ਪਰਿਵਾਰ ਕੋਲੋਂ ਇੱਕ ਲੱਖ ਪੱਚੀ ਹਜ਼ਾਰ ਮੋਹਰਾਂ ਦੇ ਕੇ ਖਰੀਦੀ। ਉਸ ਦਿਨ ਖਜ਼ਾਨੇ ਵਿੱਚ ਇੱਕ ਲੱਖ ਪੱਚੀ ਹਜ਼ਾਰ ਹੀ ਮੋਹਰਾਂ ਸਨ। ਉਹ ਕਲਗੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੱਗੇ ਰੱਖੀ ਗਈ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਮੱਥਾ ਟੇਕਦੇ ਸਨ ਤੇ ਫਿਰ ਉਹ ਕਲਗੀ ਆਪਣੇ ਮੱਥੇ ਦੇ ਨਾਲ ਲਾ ਕੇ ਕਲਗੀਧਰ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਅਰਦਾਸ ਕਰਦੇ ਸਨ ਕਿ ਮੈਨੂੰ ਨਿਮਾਣੇ ਨੂੰ ਆਪਣੀ ਪ੍ਰਜਾ ਦੀ ਸੇਵਾ ਕਰਨ ਦੀ ਬੁੱਧ ਬਖਸ਼ਿਓ। ਤੇ ਉਹ ਕਲਗੀ ਹੁਣ ਬ੍ਰਿਟਿਸ਼ ਦੇ ਮਿਊਜ਼ੀਅਮ ਵਿੱਚ ਹੈ, ਜਿੱਥੇ ਸਾਡੀ ਕੌਮ, ਸਾਡੀਆਂ ਸੰਸਥਾਵਾਂ ਬਾਹਰਲੀਆਂ ਮੁਲਕਾਂ ਦੇ ਵਿੱਚ ਬੈਠੇ ਬੜੇ ਬੜੇ ਲੰਗਰ ਲਾਉਣ ਵਾਲੇ, ਪੰਥ ਦੇ ਨਾਂ ਤੇ ਵੋਟ ਤੇ ਨੋਟ ਇਕੱਠੇ ਕਰਨ ਵਾਲੇ, ਕੀ ਗੱਲ ਉਹ ਕਲਗੀ ਵਾਪਸ ਨਹੀਂ ਆ ਸਕਦੀ? ਪੰਜਾਬ ਲਿਆ ਕੇ ਆਨੰਦਪੁਰ ਸਾਹਿਬ ਕਿਉਂ ਨਹੀਂ ਰੱਖੀ ਜਾ ਸਕਦੀ? ਇਹ ਜਵਾਬ ਕੌਮ ਦੇ ਕੋਲ ਨਹੀਂ ਹੈ, ਕਿਉਂਕਿ ਅਸੀਂ ਇਕੱਠੇ ਨਹੀਂ ਆ। ਸ਼ੇਰਾਂ ਦੇ ਡੇਰਿਆਂ ਤੇ ਅੱਜ ਗਿੱਦੜ ਕਰਨ ਕਲੋਲਾਂ। ਹੋ ਜਾਓ ਇਕੱਠੇ ਕੌਮ ਦੇ ਵਾਰਸੋ, ਨਹੀਂ ਤਾਂ ਫਿਰ ਸ਼ਾਹ ਵੇਲਿਓਂ ਵੀ ਜਾਓਗੇ ਤੇ ਨਾ ਹੀ ਲੱਭਣੀਆਂ ਜੇ ਫਿਰ ਗੋਲਾਂ।